ਇੱਕ ਪਿੰਡ ਵਿੱਚ ਇੱਕ ਪਹਿਲਵਾਨ ਰਹਿੰਦਾ ਸੀ। ਆਪਣੇ ਇਲਾਕੇ ਦਾ ਬਹੁਤ ਮਸ਼ਹੂਰ ਤੇ ਜਾਣਿਆ-ਪਛਾਣਿਆ। ਉਹਦੀ ਇੱਕ ਹੀ ਧੀ ਸੀ। ਬਹੁਤ ਲਾਡ-ਪਿਆਰ ਨਾਲ ਪਲੀ। ਖ਼ੂਬਸੂਰਤ ਤੇ ਨਾਜ਼ੁਕ ਜਿਹੀ। ਧੀ ਦੀ ਜਵਾਨੀ ਦੀ ਦਹਿਲੀਜ਼ 'ਤੇ ਪਹੁੰਚੀ ਤਾਂ ਵਿਆਹ ਦੀ ਫ਼ਿਕਰ ਸਤਾਉਣ ਲੱਗ ਪਈ। ਚੂੰਕਿ ਖ਼ੁਦ ਪਹਿਲਵਾਨ ਸੀ, ਇਸ ਲਈ ਧੀ ਲਈ ਇੱਕ ਪਹਿਲਵਾਨ ਹੀ ਪਸੰਦ ਆਇਆ। ਲੰਮਾ-ਚੌੜਾ, ਤਣਿਆ ਹੋਇਆ ਬਦਨ, ਘਟੀਆ ਮੂੰਹਾਂ ਗੱਭਰੂ ਜ਼ਿਮੀਂਦਾਰ। ਲਾਡਾਂ ਨਾਲ ਪਲੀ ਧੀ ਨੂੰ ਵਿਦਾ ਕਰ ਦਿੱਤਾ। ਛੇ ਮਹੀਨੇ ਵੀ ਨਹੀਂ ਗੁਜ਼ਰੇ ਸਨ ਕਿ ਪਹਿਲਵਾਨ ਜਵਾਈ ਨੇ ਧੀ ਨੂੰ ਮਾਰ-ਕੁੱਟ ਕਰਕੇ ਕੱਢ ਦਿੱਤਾ, ਇਹ ਕਹਿ ਕੇ ਕਿ ਘਰ ਦਾ ਕੋਈ ਕੰਮ ਨਹੀਂ ਆਉਂਦਾ। ਇਸ ਨਾਲ ਬਾਪ ਦਾ ਦਿਲ ਬਹੁਤ ਦੁਖੀ ਹੋਇਆ, ਪਰ ਕਿਸੇ ਨੂੰ ਕੁਝ ਨਹੀਂ ਕਿਹਾ ਕਿ ਫ਼ਜ਼ੂਲ ਵਿੱਚ ਤਮਾਸ਼ਾ ਬਣੇਗਾ। ਵਹੁਟੀ ਨੂੰ ਕਿਹਾ ਕਿ ਇਸ ਨੂੰ ਹਰ ਚੀਜ਼ ਸਿਖਾਓ ਜੋ ਘਰ-ਗ੍ਰਹਿਸਤੀ ਲਈ ਜ਼ਰੂਰੀ ਹੁੰਦੀ ਹੈ। ਮਾਂ ਨੇ ਧੀ ਨੂੰ ਝਾੜੂ-ਪੋਚਾ, ਖਾਣਾ ਪਕਾਉਣਾ ਸਭ ਸਿਖਾਇਆ। ਕੁਝ ਮਹੀਨਿਆਂ ਬਾਅਦ ਸੁਲ੍ਹਾ-ਸਫ਼ਾਈ ਹੋਈ। ਜਵਾਈ ਨੂੰ ਬੁਲਾਇਆ, ਮਾਫ਼ੀ ਮੰਗੀ ਗਈ ਕਿ ਸ਼ਰਮਿੰਦਾ ਹਾਂ, ਲਾਡ-ਪਿਆਰ ਵਿੱਚ ਘਰ-ਗ੍ਰਹਿਸਤੀ ਨਹੀਂ ਸਿਖਾਈ। ਛੇ ਮਹੀਨੇ ਨਹੀਂ ਗੁਜ਼ਰੇ, ਧੀ ਫਿਰ ਮਾਰ ਖਾ ਕੇ ਪੇਕੇ ਵਾਪਸ ਆ ਗਈ। ਕਹਿਣ ਲੱਗੀ ਕਿ ਸਿਲਾਈ-ਕਢਾਈ ਨਹੀਂ ਆਉਂਦੀ। ਫਿਰ ਪਹਿਲਵਾਨ ਬਹੁਤ ਦੁਖੀ ਹੋਇਆ। ਫਿਰ ਵਹੁਟੀ ਨੂੰ ਕਿਹਾ ਕਿ ਇਸ ਨੂੰ ਸਿਲਾਈ-ਕਢਾਈ ਸਿਖਾਓ। ਵਹੁਟੀ ਨੇ ਸਿਲਾਈ-ਕਢਾਈ, ਕੋਟਾ-ਕਿਨਾਰੀ, ਰਜ਼ਾਈਆਂ ਵਿਛਾਈਆਂ, ਇੱਥੋਂ ਤੱਕ ਕਿ ਪਰਾਂਦੇ ਦੇ ਇਜ਼ਾਰ-ਬੰਦ ਵੀ ਸਿਖਾਏ। ਫਿਰ ਵੀ ਜਵਾਈ ਨੂੰ ਬੁਲਾਇਆ, ਗ਼ਲਤੀ ਦੀ ਮਾਫ਼ੀ ਮੰਗੀ ਤੇ ਧੀ ਨੂੰ ਵਿਦਾ ਕੀਤਾ। ਪਰ ਕੁਝ ਮਹੀਨੇ ਗੁਜ਼ਰੇ, ਧੀ ਫਿਰ ਨੀਲੇ-ਪੀਲੇ ਪੈ ਕੇ ਮਾਰ ਖਾ ਕੇ ਪੇਕੇ ਵਾਪਸ ਆ ਕਹਿਣ ਲੱਗੀ ਕਿ ਖੇਤ ਖਲਿਹਾਣ ਨਹੀਂ ਸੰਭਾਲ ਸਕਦੀ, ਮੇਰੇ ਨਾਲ ਮੱਝਾਂ-ਭੈਂਸਾਂ ਦਾ ਦੁੱਧ ਦੁਹਣਾ ਨਹੀਂ ਆਉਂਦਾ। ਪਹਿਲਵਾਨ ਬਹੁਤ ਹੀ ਦੁਖੀ ਤੇ ਰੰਜੀਦਾ ਹੋਇਆ। ਹੇ ਵਾਹਿਗੁਰੂ, ਕੈਸਾ ਨਸੀਬ ਹੈ ਧੀ ਦਾ। ਖ਼ੈਰ, ਵੱਡੀ ਇੱਜ਼ਤ ਸੀ ਜ਼ਮਾਨੇ ਵਿੱਚ, ਖ਼ਾਮੋਸ਼ ਰਿਹਾ। ਧੀ ਨੂੰ ਨਾਲ ਲੈ ਕੇ ਖੇਤਾਂ ਵਿੱਚ ਲੈ ਜਾਂਦਾ ਰਿਹਾ। ਭਾਰੀ-ਭਰਕਮ ਕੰਮ ਸਿਖਾਉਂਦਾ। ਇੱਕ ਵਾਰ ਫਿਰ ਧੀ ਨੂੰ ਬਹੁਤ ਦੁਆਵਾਂ ਨਾਲ ਵਿਦਾ ਕੀਤਾ। ਪਰ ਕੁਝ ਦਿਨ ਗੁਜ਼ਰੇ, ਫਿਰ ਧੀ ਰੋਂਦੀ ਹੋਈ ਪੇਕੇ। ਪਹਿਲਵਾਨ ਨੇ ਪੁੱਛਿਆ, ਹੁਣ ਕੀ ਮਾਜਰਾ ਹੋਇਆ? ਕਹਿਣ ਲੱਗੀ, ਮੇਰਾ ਸਹੁਰਾ ਕਹਿੰਦਾ ਹੈ ਕਿ ਤੂੰ ਆਟਾ ਗੁੰਨ੍ਹਦੇ ਹੋਏ ਬਹੁਤ ਹਿੱਲਦੀ ਹੈਂ। ਪਹਿਲਵਾਨ ਨੂੰ ਹੁਣ ਸਾਰੀ ਗੱਲ ਸਮਝ ਵਿੱਚ ਆ ਗਈ ਸੀ। ਉਸ ਦੇ ਜਵਾਈ ਨੂੰ ਮਾਰਨ ਦੀ ਆਦਤ ਪੈ ਚੁੱਕੀ ਸੀ ਤੇ ਲਤ ਲੱਗ ਗਈ ਸੀ ਕਿ ਵਹੁਟੀ 'ਤੇ ਰੋਅਬ ਜਮਾਉਣ ਦੀ। ਕਹਿਣ ਲੱਗਾ, ਧੀ, ਮੈਂ ਤੈਨੂੰ ਸਭ ਕੁਝ ਸਿਖਾਇਆ, ਪਰ ਇਹ ਨਹੀਂ ਸਿਖਾਇਆ ਕਿ ਤੂੰ ਕਿਸ ਦੀ ਧੀ ਹੈਂ। ਧੀ ਹੈਰਾਨ ਹੋਈ, ਪਰ ਕੁਝ ਨਾ ਸਮਝੀ। ਕੁਝ ਦਿਨ ਬਾਅਦ ਜਵਾਈ ਪਹਿਲਵਾਨ ਨੂੰ ਅਹਿਸਾਸ ਹੋਇਆ ਕਿ ਬਹੁਤ ਅਰਸਾ ਗੁਜ਼ਰ ਗਿਆ, ਨਾ ਸਹੁਰੇ ਨੇ ਮਾਫ਼ੀ ਮੰਗੀ, ਨਾ ਧੀ ਵਾਪਸ ਭੇਜੀ। ਖ਼ੈਰ, ਖ਼ਬਰ ਲੈਣ ਸਹੁਰਿਆਂ ਦੇ ਘਰ ਗਿਆ। ਸਹੁਰੇ ਨੇ ਦਰਵਾਜ਼ੇ 'ਤੇ ਹੀ ਰੋਕ ਕੇ ਕਿਹਾ, ਇੰਨਾ ਹੀ ਪਹਿਰਾ ਤੇ ਵਾਪਸ ਚਲਾ ਜਾ। ਅੱਜ ਦੀ ਤਰੀਕ ਯਾਦ ਰੱਖ ਲੈ, ਪੂਰੇ ਦੋ ਸਾਲ ਬਾਅਦ ਆਉਣਾ ਤੇ ਆਪਣੀ ਘਰਵਾਲੀ ਲੈ ਜਾਵੀਂ। ਜੇ ਇਸ ਤੋਂ ਪਹਿਲਾਂ ਮੈਨੂੰ ਤੂੰ ਇੱਥੇ ਨਜ਼ਰ ਆਇਆ ਤਾਂ ਟੰਗਾਂ ਤੁੜਵਾ ਕੇ ਵਾਪਸ ਭੇਜਾਂਗਾ। ਜਵਾਈ ਨੂੰ ਫ਼ਿਕਰ ਹੋਈ। ਦਿਨ ਗੁਜ਼ਰਦੇ ਰਹੇ। ਪਹਿਲਵਾਨ ਨੂੰ ਧੀ ਮੂੰਹ ਹਨੇਰੇ ਖੇਤਾਂ ਵਿੱਚ ਲੈ ਜਾਂਦਾ ਤੇ ਸੂਰਜ ਨਿਕਲਣ 'ਤੇ ਘਰ ਭੇਜਦਾ।
ਘਰਵਾਲੀ ਨੇ ਬਾਰ-ਬਾਰ ਪੁੱਛਿਆ, ਪਰ ਇਹ ਰਾਜ਼ ਨਾ ਖੁੱਲ੍ਹਿਆ। ਦੋ ਸਾਲ ਗੁਜ਼ਰ ਗਏ। ਜਵਾਈ ਧੀ ਨੂੰ ਲੈਣ ਆਇਆ। ਬਾਪ ਨੇ ਖੁਸ਼ੀ-ਖੁਸ਼ੀ ਵਿਦਾ ਕੀਤੀ। ਕੁਝ ਦਿਨ ਗੁਜ਼ਰੇ। ਪਹਿਲਵਾਨ ਜਵਾਈ ਨੇ ਆਦਤ ਤੋਂ ਮਜਬੂਰ ਚੀਕਣਾ ਚਿੱਲਾਉਣਾ ਸ਼ੁਰੂ ਕਰ ਦਿੱਤਾ ਤੇ ਮਾਰਨ ਲਈ ਵਹੁਟੀ ਵੱਲ ਹੱਥ ਵਧਾਇਆ। ਨੇ ਕਿਹਾ ਕਿਸੇ ਮੰਜੇ ਹੋਏ ਪਹਿਲਵਾਨ ਵਾਂਗ ਸੌਰ ਨੂੰ ਬਾਜ਼ੂ ਤੋਂ ਚੁੱਕ ਕੇ ਧਰਤੀ 'ਤੇ ਪਟਕਾ ਦਿੱਤਾ ਤੇ ਕਿਹਾ, ਤੂੰ ਜਾਣਦਾ ਹੈਂ ਨਾ ਮੈਂ ਧੀ ਕਿਸ ਦੀ ਹਾਂ? ਚੁੱਕ ਕੇ ਧਰਤੀ 'ਤੇ ਪਟਕਾ ਦਿੱਤਾ ਤੇ ਕਿਹਾ, ਤੂੰ ਜਾਣਦਾ ਹੈ ਨਾ ਕਿ ਮੈਂ ਧੀ ਕਿਸ ਦੀ ਹਾਂ? ਇਹ ਸਮਝ ਗਿਆ ਕਿ ਹੁਣ ਦੀ ਵਾਰ ਦੋ ਸਾਲ ਵਿੱਚ ਪਿਓ ਨੇ ਧੀ ਨੂੰ ਕੀ ਸਿਖਾ ਕੇ ਭੇਜਿਆ ਤੇ ਉਸ ਤੋਂ ਬਾਅਦ ਪਹਿਲਵਾਨ ਨੂੰ ਦੁਬਾਰਾ ਘਰਵਾਲੀ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦਿਆਂ ਨਹੀਂ ਵੇਖਿਆ ਗਿਆ ਤੇ ਧੀ ਕਦੇ ਦੁਬਾਰਾ ਮਾਰ ਖਾ ਕੇ ਪੇਕੇ ਨਹੀਂ ਆਈ। ਬਾਪ ਨੇ ਧੀ ਨੂੰ ਕੀ ਸਿਖਾਇਆ, ਤੁਸੀਂ ਵੀ ਜਾਣ ਗਏ ਹੋਵੋਗੇ। ਹਰ ਚੀਜ਼ ਮਾਂ ਦੇ ਸਿਖਾਉਣ ਦੀ ਨਹੀਂ ਹੁੰਦੀ। ਕੁਝ ਗੱਲਾਂ ਆਤਮ-ਵਿਸ਼ਵਾਸ ਬਾਪ ਵੀ ਧੀਆਂ ਵਿੱਚ ਲਿਆਉਂਦਾ ਹੈ। ਇਸ ਲਈ ਮੈਂ ਸਮਝਦੀ ਹਾਂ ਜੋ ਦੌਰ ਚੱਲ ਰਿਹਾ ਹੈ, ਉਸ ਵਿੱਚ ਧੀਆਂ ਨੂੰ ਆਪਣੀ ਹਿਫਾਜ਼ਤ ਕਰਨਾ ਜ਼ਰੂਰ ਸਿਖਾਉਣਾ ਚਾਹੀਦਾ ਹੈ। ਮੇਰਾ ਅਜਿਹਾ ਮੰਨਣਾ ਹੈ। ਇੱਦਾਂ ਵੀ ਨਹੀਂ ਚਾਹੀਦਾ ਕਿ ਸਦਾ ਚੱਲਦਾ ਹੈ ਧੱਕਾ ਤਾਂ ਅਸੀਂ ਕਦੇ ਨਜਾਇਜ਼ ਮਾਰ ਨਾ ਚੱਲੋ, ਤੁਸੀਂ ਗਲਤ ਹੋ ਉੱਥੇ ਝੁਕਣਾ ਚਾਹੀਦਾ ਹੈ। ਹਾਂ, ਘਰ ਹੱਸਦੇ ਵੱਸਦੇ ਹੀ ਸੋਹਣੇ ਲੱਗਦੇ ਨੇ। ਅਗਰ ਚੰਗੀ ਲੱਗੇ, ਹੋਰਾਂ ਨਾਲ ਵੀ ਸ਼ੇਅਰ ਕਰੋ। ਧੰਨਵਾਦ। Please subscribe.